ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਅੱਜ ਦੀ ਇੱਕ ਨਵੀਂ ਹੋਰ ਵੀਡੀਓ ਵਿੱਚ। ਤੇ ਅੱਜ ਲੈ ਕੇ ਆਏ ਆਪਾਂ ਸੇਲ ਤੇ ਮੈਸੀ 5245 ਤੇ ਦੋ ਟਰਾਲੇ 14.7 ਦੇ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ ਆ ਗਿਆ ਮਤਲਬ tractor ਮੈਸੀ 5245। ਰੰਗ ਪੇਂਟ ਦਾ ਸਾਰਾ tractor ਓਰੀਜਨਲ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ tractor ਦੀ। ਤੇ ਡਬਲ ਕਲੱਚ ਆ, ਡਬਲ ਕਲੱਚ ਆ, ਪੰਜਾਬ ਨੰਬਰ ਆ। ਗੱਲ ਕਰੀਏ ਮਾਡਲ ਦੀ, tractor ਦੇ 2009 ਦਾ ਮਾਡਲ ਆ ਤੇ 27 ਤੱਕ ਇਹ tractor ਦੀ ਪਾਸਿੰਗ ਆ। 2009 ਮਾਡਲ ਆ, 27 ਤੱਕ ਪਾਸਿੰਗ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਬੈਕ ਹਿੱਸੇ ਤੋਂ ਮਰਗਾੜ ਵਗੈਰਾ ਸਾਰੇ ਕਿਤੋਂ ਗਲੇ ਨੇਗੇ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਬਾਕੀ ਇੰਜਨ ਗੇਅਰ ਦਾ tractor ਬਿਲਕੁਲ ਓਕੇ ਆ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਦੀ, ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਆ। ਤੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ tractor ਦੇ। ਤੇ ਗੱਲ ਕਰੀਏ tractor ਦੀ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 1,95,000 ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਪੈਂਦਾ ਫਰੀਦਕੋਟ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ massey 5245 Punjab number 2009 model tractor ਖਰੀਦ ਸਕਦੇ ਹੋ। ਅੱਗੇ ਆ ਗਿਆ ਮਤਲਬ ਟਰਾਲਾ 14.7 ਦਾ, 14 ਫੁੱਟ ਲੰਬਾਈ ਹੈ, 7 ਫੁੱਟ ਚੌੜਾਈ ਹੈ, ਫੁੱਲ ਹੈਵੀ ਟਰਾਲਾ, ਫੁੱਲ ਹੈਵੀ ਟਰਾਲਾ, 10 ਇੰਚੀ ਚਾਸੀ ਹੈ, 10 ਨਟੀਆਂ ਹੱਬਾਂ ਤੇ ਰੇਲ ਦੇ ਹਿੱਸੇ ਵਾਲਾ ਟਰਾਲਾ ਇਹ। ਬਾਕੀ ਡਬਲ ਜੈਕ ਲੱਗਿਆ ਹੋਇਆ ਟਰਾਲੇ ਨੂੰ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਡਬਲ ਜੈਕ ਲੱਗਿਆ ਹੋਇਆ। ਬਾਕੀ ਟਾਇਰਾਂ ਦੀ ਕੰਡੀਸ਼ਨ ਵੀ ਟਰਾਲੇ ਦੇ ਵਧੀਆ ਤੇ ਸਟੀਲੀ ਜਾਲੀ ਦਾ ਇਹਨੂੰ ਬੈੱਡ ਲੱਗਿਆ ਹੋਇਆ ਟਰਾਲੇ ਨੂੰ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਬਾਕੀ ਬਾਡੀ ਲਾਈਨ ਦਾ ਸਾਰਾ ਟਰਾਲਾ ਸਾਫ ਸੁਥਰਾ, ਬੇਦਾਗ ਆ, ਕਿਤੋਂ ਗਲਿਆ ਨੀਗਾ। ਤੇ ਗੱਲ ਕਰੀਏ ਟਰਾਲੇ ਦੀ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 2,35,000 ਰੁਪਏ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਏਰੀਆ ਪੈਂਦਾ ਫਰੀਦਕੋਟ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ 14 7 ਦਾ ਟਰਾਲਾ, ਡਬਲ ਜੈਕ ਵਾਲਾ ਟਰਾਲਾ ਖਰੀਦ ਸਕਦੇ ਤੇ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਅੱਗੇ ਆ ਗਿਆ ਮਿੱਤਰੋ ਫੇਰ 14 7 ਦਾ ਟਰਾਲਾ, 14 ਫੁੱਟ ਲੰਬਾਈ ਹੈ, 7 ਫੁੱਟ ਚੌੜਾਈ ਹੈ ਟਰਾਲੇ, ਜਮਾਂ ਨਵਾਂ ਟਰਾਲਾ, ਬਿਨਾਂ ਜੈਕ ਤੋਂ ਹੈ, ਬਿਨਾਂ ਜੈਕ ਤੋਂ, 10 ਨਟੀਆਂ ਹੱਬਾ, 10 ਇੰਚੀ ਚਾਸੀ ਆ ਤੇ ਰੇਲ ਦਾ ਹਿੱਸਾ ਲੱਗਿਆ ਹੋਇਆ ਟਰਾਲੇ ਨੂੰ ਤੇ ਟਾਟਾ ਸੇਲ ਦਾ ਮਾਲ ਲੱਗਿਆ ਸਾਰੇ ਟਰਾਲੇ ਨੂੰ। ਬਾਕੀ ਬਾਡੀ ਲਾਈਨ ਦਾ ਸਾਰਾ ਟਰਾਲਾ ਸਾਫ ਸੁਥਰਾ, ਬੇਦਾਗ, ਕਿਤੋਂ ਗਲਿਆ ਨਹੀਂ, ਕੰਡੀਸ਼ਨ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਗੱਲ ਕਰੀਏ ਟਰਾਲੇ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 2,60,000 ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ 14 7 ਦਾ ਟਰਾਲਾ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ ਟਰਾਲੇ ਦੀ। ਚਲੋ ਫਿਰ ਮਿਲਦੇ ਆ ਅੱਗੇ ਮਿੱਤਰੋ ਇੱਕ ਨੈਕਸਟ ਵੀਡੀਓ ਵਿੱਚ।